ਥਾਣਾ ਫਤਿਹਗੜ ਚੂੜੀਆਂ ਦੇ ਅਧੀਨ ਪੈਂਦੇ ਪਿੰਡ ਭੋਲੇਕੇ 'ਚ ਬੀਤੇ ਸ਼ੁੱਕਰਵਾਰ ਇੱਕ ਤਰੀਕ ਨੂੰ ਇੱਕ ਨੌਜਵਾਨ ਸਹਿਜਦੀਪ ਸਿੰਘ, ਜੋ ਕਿ ਘਰੋਂ ਲਾਪਤਾ ਹੋਇਆ ਸੀ, ਉਸ ਦੀ ਅੱਜ ਥਾਣਾ ਪਿੰਡ ਝੰਡੇ ਦੇ ਵਿੱਚੋਂ ਡੈੱਡ ਬੋਡੀ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਸ਼ੁੱਕਰਵਾਰ ਅ, ਕੁਝ ਨੌਜਵਾਨਾਂ ਨੇ ਫੋਨ ਕਰਕੇ ਉਸ ਨੂੰ ਘਰੋਂ ਬੁਲਾਇਆ ਸੀ ਅਤੇ ਉਹ ਉਸ ਤੋਂ ਬਾਅਦ ਘਰੋਂ ਲਾਪਤਾ ਹੋ ਗਿਆ ਸੀ। ਉਸ ਦੀ ਹਰ ਪਾਸਿਓਂ ਭਾਲ ਕੀਤੀ ਜਾ ਰਹੀ ਸੀ, ਪਰ ਕਿਤੋਂ ਵੀ ਉਹ ਮਿਲ ਨਹੀਂ ਸੀ ਰਿਹਾ। ਪਰ ਅੱਜ ਥਾਣਾ ਮਜੀਠਾ ਦੇ ਅਧੀਨ ਪੈਂਦੇ ਪਿੰਡ ਝੰਡੇ ਚੋਂ ਉਸ ਦੀ ਡੈੱਡ ਬੋਡੀ ਬਰਾਮਦ ਹੋਈ ਹੈ ਤੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਉਸ ਦਾ ਕਤਲ ਹੋਇਆ ਹੈ ਤੇ ਜੋ ਵੀ ਦੋਸ਼ੀ ਨੇ ਉਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਥਾਣਾ ਫਤਿਹਗੜ ਚੂੜੀਆਂ ਦੇ ਅਧੀਨ ਪੈਂਦੇ ਪਿੰਡ ਭੋਲੇਕੇ ਦਾ ਨੌਜਵਾਨ ਸਹਿਜਦੀਪ ਸਿੰਘ, ਜੋ ਕਿ ਇੱਕ ਤਰੀਕ ਸ਼ੁੱਕਰਵਾਰ ਨੂੰ ਘਰੋਂ ਲਾਪਤਾ ਹੋਇਆ ਸੀ ਅਤੇ ਹੁਣ ਉਸ ਦੀ ਹਰ ਜਗ੍ਹਾ ਤੇ ਭਾਲ ਕੀਤੀ ਜਾ ਰਹੀ ਸੀ ਅਤੇ ਹੁਣ ਅੱਜ ਉਸ ਦੀ ਡੈੱਡ ਬੋਡੀ, ਉਸ ਦੀ ਮ੍ਰਿਤਕ ਦੇਹ ਆ, ਉਹ ਪਿੰਡ ਥਾਣਾ ਮਜੀਠਾ ਦੇ ਅਧੀਨ ਆਉਂਦੇ ਪਿੰਡ ਝੰਡੇ ਤੋਂ ਬਰਾਮਦ ਹੋਈ ਹੈ ਤੇ ਉਸ ਦੀ ਪੁਲਿਸ ਨੇ ਡੈੱਡ ਬੋਡੀ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਥਾਣਾ ਫਤਿਹਗੜ ਚੂੜੀਆਂ ਦੇ ਅਧੀਨ ਪੈਂਦੇ ਪਿੰਡ ਭੋਲੇਕੇ 'ਚ ਬੀਤੇ ਸ਼ੁੱਕਰਵਾਰ ਇੱਕ ਤਰੀਕ ਨੂੰ ਇੱਕ ਨੌਜਵਾਨ ਸਹਿਜਦੀਪ ਸਿੰਘ, ਜੋ ਕਿ ਘਰੋਂ ਲਾਪਤਾ ਹੋਇਆ ਸੀ, ਉਸ ਦੀ ਅੱਜ ਥਾਣਾ ਪਿੰਡ ਝੰਡੇ ਦੇ ਵਿੱਚੋਂ ਡੈੱਡ ਬੋਡੀ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਸ਼ੁੱਕਰਵਾਰ ਅ, ਕੁਝ ਨੌਜਵਾਨਾਂ ਨੇ ਫੋਨ ਕਰਕੇ ਉਸ ਨੂੰ ਘਰੋਂ ਬੁਲਾਇਆ ਸੀ ਅਤੇ ਉਹ ਉਸ ਤੋਂ ਬਾਅਦ ਘਰੋਂ ਲਾਪਤਾ ਹੋ ਗਿਆ ਸੀ। ਉਸ ਦੀ ਹਰ ਪਾਸਿਓਂ ਭਾਲ ਕੀਤੀ ਜਾ ਰਹੀ ਸੀ, ਪਰ ਕਿਤੋਂ ਵੀ ਉਹ ਮਿਲ ਨਹੀਂ ਸੀ ਰਿਹਾ। ਪਰ ਅੱਜ ਥਾਣਾ ਮਜੀਠਾ ਦੇ ਅਧੀਨ ਪੈਂਦੇ ਪਿੰਡ ਝੰਡੇ ਚੋਂ ਉਸ ਦੀ ਡੈੱਡ ਬੋਡੀ ਬਰਾਮਦ ਹੋਈ ਹੈ ਤੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਉਸ ਦਾ ਕਤਲ ਹੋਇਆ ਹੈ ਤੇ ਜੋ ਵੀ ਦੋਸ਼ੀ ਨੇ ਉਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਥਾਣਾ ਫਤਿਹਗੜ ਚੂੜੀਆਂ ਦੇ ਅਧੀਨ ਪੈਂਦੇ ਪਿੰਡ ਭੋਲੇਕੇ ਦਾ ਨੌਜਵਾਨ ਸਹਿਜਦੀਪ ਸਿੰਘ, ਜੋ ਕਿ ਇੱਕ ਤਰੀਕ ਸ਼ੁੱਕਰਵਾਰ ਨੂੰ ਘਰੋਂ ਲਾਪਤਾ ਹੋਇਆ ਸੀ ਅਤੇ ਹੁਣ ਉਸ ਦੀ ਹਰ ਜਗ੍ਹਾ ਤੇ ਭਾਲ ਕੀਤੀ ਜਾ ਰਹੀ ਸੀ ਅਤੇ ਹੁਣ ਅੱਜ ਉਸ ਦੀ ਡੈੱਡ ਬੋਡੀ, ਉਸ ਦੀ ਮ੍ਰਿਤਕ ਦੇਹ ਆ, ਉਹ ਪਿੰਡ ਥਾਣਾ ਮਜੀਠਾ ਦੇ ਅਧੀਨ ਆਉਂਦੇ ਪਿੰਡ ਝੰਡੇ ਤੋਂ ਬਰਾਮਦ ਹੋਈ ਹੈ ਤੇ ਉਸ ਦੀ ਪੁਲਿਸ ਨੇ ਡੈੱਡ ਬੋਡੀ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ।